ਲੰਗਰਾਂ ਤੇ ਜ਼ੋਰ ਬੜਾ ਲੱਗ ਗਿਆ। 12,727 ਪਿੰਡ ਨੇ ਪੰਜਾਬ ਦੇ, ਤੇ ਹੋਲੇ ਮਹੱਲੇ ਤੇ 3000 ਕਰੋੜ ਦਾ ਲੰਗਰ ਹੀ ਲਾਤਾ। ਆਖੋ ਸਤਨਾਮ। ਪੂਰਾ ਪੂਰਾ ਬਾਇਓਡਾਟਾ ਕੱਢ ਕੇ ਲਿਆਂਦਾ, 3000 ਕਰੋੜ ਦਾ ਲੰਗਰ। ਤੇ ਨਾ ਸਿੱਖ ਕੌਮ ਕੋਲੇ ਕੋਈ ਸਕੂਲ ਆ, ਨਾ ਕੋਈ ਹਸਪਤਾਲ ਜੇ, ਨਾ ਕੋਈ ਯੂਨੀਵਰਸਿਟੀ ਵੀ ਜਿੱਥੇ 13 ਰੁਪਈਏ ਦਾਖਲਾ ਹੋਵੇ। ਬਾਬੇ ਨਾਨਕ ਨੇ ਕਿੰਨਾ ਸੰਘਰਸ਼ ਲੜਿਆ। ਅਗਲੇ ਈਸਾਈ ਧਰਮ ਵਾਲੇ ਕਹਿੰਦੇ, ਗਿਆਨੀ ਜੀ, ਗੱਡੀ ਅਸੀਂ ਦਵਾਂਗੇ, ਕੋਠੀ ਚੰਡੀਗੜ੍ਹ ਦਵਾਂਗੇ, ਬੱਚੇ ਤੁਹਾਡੇ ਫ੍ਰੀ ਪੜ੍ਹਨਗੇ, ਵਿਦੇਸ਼ ਦਾ ਵੀਜ਼ਾ ਫ੍ਰੀ ਮਿਲੂਗਾ, ਸਾਡੇ ਧਰਮ 'ਚ ਆ ਜਾਓ। ਫਿਰ ਮੈਂ ਕਿਹਾ ਅਸੀਂ ਨਹੀਂ ਆ ਸਕਦੇ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਚਾਰੇ ਪੁੱਤਾਂ ਤੇ ਖੱਫਣ ਨਹੀਂ ਪਿਆ। ਆਖੋ ਸਤਨਾਮ। ਉਸ ਤਰ੍ਹਾਂ ਹੀ ਲਾਸ਼ਾਂ ਪਈਆਂ ਰਹੀਆਂ ਤੇ ਬਾਪੂ ਸਾਡਾ ਮਾਛੀਵਾੜੇ ਬਹਿ ਕੇ ਸਾਈਂ ਦੇ ਗੀਤ ਗਾਉਂਦਾ ਰਿਹਾ। ਅਸੀਂ ਉਹਨਾਂ ਚੋਂ ਨਹੀਂ ਜਿਹੜੇ 500 ਰੁਪਈਆ ਲੈ ਕੇ ਤੇ ਤੁਹਾਡੇ ਡੇਰੇ 'ਚ ਜਾ ਕੇ ਬਹਿ ਜਾਣਗੇ। ਆਖੋ ਸਤਨਾਮ। ਕਦੇ ਬਣਦੇ ਨਹੀਂ ਇਤਿਹਾਸ ਇਸ ਗੱਲੋਂ, ਕਿੰਨੇ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਸਾਡਾ ਐਡਾ ਵੱਡਾ ਇਤਿਹਾਸ ਹੋਵੇ ਤੇ ਅੱਜ ਕਿੰਨੇ ਦੁੱਖ ਦੀ ਗੱਲ ਵੀ ਇਹ ਕੌਮ ਜਿਹੜੀ ਸੀ, ਇਹ ਦੂਜੇ ਪਾਸੇ ਖਚਤ ਹੋ ਗਈ। ਕਿਤੇ ਨਾ ਕਿਤੇ ਇਹ ਸ਼ਬਦ ਸਾਹਮਣੇ ਆ ਜਾਂਦੇ।